ਜੀ ਤੇ ਮਾਤਾ ਰਾਣੀ ਦੀ ਝੰਡੀ ਫੜ ਕੇ ਭਗਤ ਜਾ ਰਹੇ ਆ। ਤੇ ਬਾਕੀ ਇੱਧਰ ਮਾਤਾ ਰਾਣੀ ਦੇ ਮੋਹਰੇ ਵੀ ਲੱਗ ਗਏ ਆ ਟੈਂਟ, ਮੰਦਿਰ ਦੇ ਮੋਹਰੇ, ਤੇ ਕਿਉਂਕਿ ਇੱਥੇ ਵੀ ਲੰਗਰ ਲੱਗਦਾ ਹਮੇਸ਼ਾ ਹੀ। ਤੇ ਬਾਕੀ ਲਾਈਟਿੰਗ ਦੇ ਨਾਲ ਦੇਖੋ ਕਿੰਨਾ ਪਿਆਰਾ ਲੱਗਦਾ ਪਿਆ ਮੰਦਿਰ। ਸਾਲਾਨਾ ਤੇ ਬਾਕੀ ਬੱਸਾਂ ਆ ਗਈਆਂ, ਲੰਗਰਾਂ ਦੀ ਤਿਆਰੀ ਹੋ ਗਈ ਆ। ਲਓ ਜੀ, ਤੇ ਇੱਧਰ ਵੀ ਲੱਗ ਗਿਆ ਆ ਪੂਰਾ ਟੈਂਟ। ਲਓ ਜੀ, ਤੇ ਇਹ ਵੀ ਹੈਗਾ ਪੱਚੀ, ਛੱਬੀ ਅਤੇ ਸਤਾਈ ਤਰੀਕ ਨੂੰ ਲੱਗਣਾ ਹੈ ਦੂਸਰਾ ਲੰਗਰ ਚੌਹਾਲ ਡੈਮ ਦੇ ਉੱਤੇ।
ਚੌਹਾਲ ਡੈਮ ਦੇ ਉੱਤੇ।
ਇੱਥੇ ਹਰ ਵਾਰੀ ਬਹੁਤ ਸੋਹਣਾ ਟੈਂਟ ਲੱਗਦਾ ਆ। ਤੇ ਇਹ ਹੈਗੀ ਆ ਸਮੂਹ ਸੰਗਤ ਬਿਆਸ ਵੱਲੋਂ ਗਿਆਰ੍ਹਵੀਂ ਸਾਲਾਨਾ ਵਾਰਸ਼ਿਕ ਲੰਗਰ ਲਗਾਇਆ ਜਾ ਰਿਹਾ ਆ। ਹਰ ਵਾਰੀ ਲੰਗਰ ਲੱਗਦਾ ਹੈ ਗੁਰਦੁਆਰੇ ਦੇ ਸਾਹਮਣੇ। ਤੇ ਇੱਥੇ ਵੀ ਟੈਂਟ ਲੱਗ ਚੁੱਕਾ ਆ ਪੂਰੀ ਤਰ੍ਹਾਂ ਤੇ ਬਿਲਕੁਲ ਵਾਟਰਪ੍ਰੂਫ ਲੱਗਾ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿੱਦਾਂ ਬਾਰਿਸ਼ ਵਗੈਰਾ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਵਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਆ ਤੇ ਐਕਸਾਈਟਡ ਹੋਵੋਗੇ ਮਾਤਾ ਰਾਣੀ ਦੇ ਚਾਲਿਆਂ ਦੇ ਲਈ, ਕਿਉਂਕਿ ਮਾਤਾ ਰਾਣੀ ਦੇ ਚਾਲਿਆਂ ਦੇ ਵਿੱਚ ਰਹਿ ਗਏ ਆ ਸਿਰਫ ਦੋ ਦਿਨ ਤੇ ਪੱਚੀ ਤਰੀਕ ਨੂੰ ਹੈਗਾ ਆ ਪਹਿਲਾ ਨਵਰਾਤਰਾ। ਤੇ ਬਾਕੀ ਅੱਜ ਚੱਲਦੇ ਆ ਮਾਤਾ ਰਾਣੀ ਦੇ ਰੋਡ ਦੇ ਉੱਤੇ ਤੇ ਦੇਖਦੇ ਆ, ਕਿਉਂਕਿ ਬਹੁਤ ਜ਼ਿਆਦਾ ਪਾਣੀ ਆਇਆ ਇਸ ਵਾਰੀ ਹੁਸ਼ਿਆਰਪੁਰ ਦੇ ਵਿੱਚ, ਤੇ ਦੇਖਦੇ ਆ ਕਿੱਦਾਂ ਦੇ ਹਾਲਾਤ ਆ। ਸਾਰਾ ਹੀ ਤੁਹਾਨੂੰ ਨਾਲੇ ਸਪੈਸ਼ਲ ਰਾਤ ਦਾ ਵਿਊ ਚੈੱਕ ਕਰਵਾਉਂਦੇ ਆ, ਕਿਉਂਕਿ ਦਿਨੇ ਤਾਂ ਅਸੀਂ ਜਾਂਦੇ ਰਹੀਦਾ ਆ ਤੇ ਅਸੀਂ ਸਪੈਸ਼ਲੀ ਇਸੇ ਕਰਕੇ ਅੱਜ ਥੋੜਾ ਜਿਹਾ ਲੇਟ ਆਏ ਆ, ਤੇ ਤਾਂ ਕਿ ਰਾਤ ਦਾ ਮਾਹੌਲ ਦੇਖ ਸਕੀਏ ਤੇ ਤੁਹਾਨੂੰ ਵੀ ਉਹਦੇ ਨਾਲ ਜਾਣੂ ਕਰਵਾ ਸਕੀਏ। ਲਓ ਜੀ, ਤੇ ਇਹ ਵਾਲੀ ਲੋਕੇਸ਼ਨ ਹੈਗੀ ਆ ਗੌਂਸਪੁਰ। ਤੇ ਜਦੋਂ ਅਸੀਂ ਚੌਹਾਲ ਰੋਡ ਤੇ ਆਨੇ ਆ ਤੇ ਮਾਤਾ ਦੇ ਦਰਬਾਰ ਤੇ ਜਾਣ ਵਾਸਤੇ, ਤੇ ਇਹ ਹੈਗਾ ਆ ਗੌਂਸਪੁਰ ਦੀ ਲੋਕੇਸ਼ਨ। ਤੇ ਇੱਥੇ ਵੀ ਲੱਗ ਗਿਆ ਆ ਟੈਂਟ, ਜਿੱਦਾਂ ਤੁਸੀਂ ਦੇਖ ਸਕਦੇ ਹੋ ਹਰ ਵਾਰੀ ਲੰਗਰ ਲੱਗਦਾ ਹੈ ਗੁਰਦੁਆਰੇ ਦੇ ਸਾਹਮਣੇ। ਤੇ ਇੱਥੇ ਵੀ ਟੈਂਟ ਲੱਗ ਚੁੱਕਾ ਆ ਪੂਰੀ ਤਰ੍ਹਾਂ ਤੇ ਬਿਲਕੁਲ ਵਾਟਰਪ੍ਰੂਫ ਲੱਗਾ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿੱਦਾਂ ਬਾਰਿਸ਼ ਵਗੈਰਾ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਵਾਰੀ। ਤੇ ਪਹਿਲਾਂ ਨਹੀਂ ਤਾਂ ਪਹਿਲਾਂ ਪਹਿਲਾਂ ਬਾਰਿਸ਼ ਹਟ ਜਾਂਦੀ ਹੁੰਦੀ ਆ ਮਾਤਾ ਰਾਣੀ ਦੇ ਚਾਲੇ ਸ਼ੁਰੂ ਹੋਣ ਤੋਂ ਪਹਿਲਾਂ, ਬਟ ਇਸ ਵਾਰੀ ਨਹੀਂ ਹਟ ਰਹੀ, ਤਾਂ ਕਰਕੇ ਇਸ ਵਾਰੀ ਪੂਰਾ ਵਾਟਰਪ੍ਰੂਫ ਹੀ ਟੈਂਟ ਲੱਗਾ ਹੋਇਆ ਆ। ਤੇ ਇੱਧਰ ਵੀ ਨਾਲ ਹੀ ਅੱਗੇ ਸ਼ਾਪਸ ਵਗੈਰਾ ਦੇ ਲਈ ਸਾਰਾ ਕੁਝ ਇੰਤਜ਼ਾਮ ਹੋ ਰਿਹਾ ਆ ਨਾਲ ਨਾਲ। ਤੇ ਇਹ ਵੀ ਇੱਥੇ ਵੀ ਲੰਗਰ ਆ, ਪਿੱਛੇ ਨਲੋਈਆਂ ਚੌਂਕ ਵੀ ਲੰਗਰ ਆ ਉਨੱਤੀ, ਤੀਹ ਔਰ ਇਕੱਤੀ ਤਰੀਕ ਨੂੰ, ਤੇ ਇੱਥੇ ਸਤਾਈ ਤਰੀਕ ਨੂੰ ਲੰਗਰ ਲੱਗਣਾ ਆ। ਇਹ ਵੀ ਗੋ ਗੁਰਦੁਆਰੇ ਦੇ ਬਿਲਕੁਲ ਅੱਗੇ ਥੋੜਾ ਜਿਹਾ ਨਾਲ ਹੀ ਜਾ ਕੇ ਅੱਗੇ ਨੂੰ। ਤੇ ਬਸ ਅੱਜ ਤੁਹਾਨੂੰ ਪੂਰੀ ਮਾਤਾ ਰਾਣੀ ਦੇ ਰੋਡ ਦੀ ਇਨਫੋਰਮੇਸ਼ਨ ਦਿੰਦੇ ਆ। ਤੇ ਬਾਕੀ ਹਾਂ, ਕਿੱਦਾਂ ਰਿਹਾ ਮੀਂਹ ਦਾ, ਕਿਉਂਕਿ ਬਹੁਤ ਪਾਣੀ ਆਇਆ ਹੁਸ਼ਿਆਰਪੁਰ ਆਪਣੇ ਫਿਰ, ਤੇ ਪਿਛਲੀ ਵਾਰ ਦੇ ਨਾਲੋਂ ਵੀ ਜ਼ਿਆਦਾ ਪਾਣੀ ਆਇਆ ਇਸ ਵਾਰੀ।
ਤੇ ਮੀਂਹ ਦੇ ਵਿੱਚ ਕੀ ਕੀ ਹਾਲਾਤ ਆ ਵਾ?
ਤੇ ਮੈਂ ਕਿਹਾ ਚਲੋ ਭਗਤਾਂ ਨੂੰ ਥੋੜਾ ਜਿਹਾ ਦੱਸਿਆ ਜਾਵੇ ਕਿ ਕਿੱਦਾਂ ਦਾ ਮਾਹੌਲ ਆ।
ਤੇ ਅਸੀਂ ਚੌਹਾਲ ਦੇ ਬਿਲਕੁਲ ਕੋਲ ਅੱਗੇ ਆ ਗਏ ਆ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਆ ਕਿ ਉਹ ਪਿੱਛੇ ਤੱਕ ਲੱਗ ਗਏ ਆ ਪੂਰੇ ਸਟੈਂਡ। ਲੋਹੇ ਦੀਆਂ ਜਿਹੜੀਆਂ ਉਹ ਪਿੱਲਰਾਂ ਲੱਗਦੀਆਂ ਹੁੰਦੀਆਂ, ਉਹ ਪੂਰੀ ਤਰ੍ਹਾਂ ਲੱਗ ਗਈਆਂ ਆ।
ਟੈਂਟ ਟੈਂਟ ਲੱਗ ਗਿਆ ਵਾ।
ਹਾਂ, ਤੇ ਫਰੇਮ ਫਰੇਮ ਲੱਗ ਗਏ ਆ, ਜਿੱਦਾਂ ਤੁਹਾਨੂੰ ਅਸੀਂ ਬਾਕੀ ਵੀ ਦਿਖਾਏ ਆ ਸਾਰੇ, ਜਿੱਦਾਂ ਕਿ ਮਾਤਾ ਰਾਣੀ ਦੇ ਜੋ ਜੋ ਲੰਗਰ ਲੱਗਦੇ ਆ, ਸਾਰੇ A to Z ਤੁਹਾਨੂੰ ਇਨਫੋਰਮੇਸ਼ਨ ਦਿੱਤੀ ਆ। ਇਸ ਦੇ ਲਈ ਚੈਨਲ ਨੂੰ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਜੈ ਮਾਤਾ ਦੀ ਜ਼ਰੂਰ ਲਿਖਿਓ। ਤੇ ਸੰਗਤੇ ਬਾਕੀ ਤਾਂ ਠੀਕ ਆ, ਬਾਕੀ ਜਿੱਦਾਂ ਇਦਾਂ ਨੌਰ ਵਗੈਰਾ ਪਈ ਆ ਰਸਤੇ 'ਚ ਥੋੜੀ ਥੋੜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ। ਤਾਂ ਪਹਿਲਾਂ ਵੀ ਤੁਹਾਨੂੰ ਜਿੱਦਾਂ ਅਸੀਂ ਪਿਛਲੀ ਵੀਡੀਓ, ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀਗਾ ਤੇ ਅਸੀਂ ਉਦੋਂ ਵੀ ਤੁਹਾਨੂੰ ਦਿਖਾਇਆ ਸੀਗਾ ਕਿ ਸਾਈਡਾਂ ਤੇ ਨੌਰ ਵਗੈਰਾ ਪਏ ਆ, ਬਸ ਉਹੀ ਸੇਮ ਹਾਲਾਤ ਆ। ਬਾਕੀ ਦੇਖਦੇ ਅੱਗੇ ਜਾ ਕੇ ਕਿੱਦਾਂ ਕੀ ਮਾਹੌਲ ਆ।
ਹੁਣ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਹਨਾ।
ਹਾਂ, ਕੱਲ ਦਾ ਮਤਲਬ ਉਹ ਲੱਗਾ ਸੀਗਾ।
ਸਵੇਰੇ ਵੀ ਕਾਫੀ ਮੀਂਹ ਪਿਆ।
ਹਮ ਸਵੇਰੇ ਵੀ ਕੱਲ ਦਾ ਮੀਂਹ ਲੱਗਾ ਆ, ਉਹੀ ਕਹਿੰਦੀ ਮੈਂ ਰਾਤ ਪੂਰੀ ਪਿਆ, ਉਸ ਤੋਂ ਬਾਅਦ ਦਿਨੇ ਵੀ। ਹੁਣ ਥੋੜਾ ਜਿਹਾ ਸ਼ਾਮੀ ਦੁਪਹਿਰੇ ਹਟਿਆ ਸੀਗਾ, ਫਿਰ ਅਸੀਂ ਸੋਚਿਆ ਚਲੋ ਜਾ ਕੇ ਤਾਂ ਵੀਡੀਓ ਬਣਾਈ ਜਾਵੇ। ਤੇ ਲਓ ਜੀ ਸੰਗਤੇ, ਤੁਸੀਂ ਦੇਖ ਸਕਦੇ ਆ ਮਾਤਾ ਰਾਣੀ ਦੀ ਮੂਰਤੀ ਬਹੁਤ ਸੋਹਣੀ ਇਧਰੋਂ ਲੱਗਦੀ ਪਈ। ਮੈਂ ਤੁਹਾਨੂੰ ਬਾਅਦ ਦਿਖਾਨੀ, ਪਹਿਲਾਂ ਤੁਸੀਂ ਦੇਖੋ ਕਿੰਨਾ ਸੋਹਣਾ ਲੱਗਾ ਆ ਉਹ। ਇੱਥੇ ਹਰ ਵਾਰੀ ਬਹੁਤ ਸੋਹਣਾ ਟੈਂਟ ਲੱਗਦਾ ਆ। ਤੇ ਇਹ ਹੈਗੀ ਆ ਸਮੂਹ ਸੰਗਤ ਬਿਆਸ ਵੱਲੋਂ ਗਿਆਰ੍ਹਵੀਂ ਸਾਲਾਨਾ ਵਾਰਸ਼ਿਕ ਲੰਗਰ ਲਗਾਇਆ ਜਾ ਰਿਹਾ ਆ ਤੇ ਹੈਗੀ ਆ ਉਨੱਤੀ, ਤੀਹ ਅਤੇ ਇਕੱਤੀ ਤਰੀਕ ਨੂੰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ। ਮਾਤਾ ਦੀ ਚੌਂਕੀ ਵੀ ਆ ਇਕੱਤੀ ਤਰੀਕ ਨੂੰ ਅੱਠ ਵਜੇ ਤੋਂ ਲੈ ਕੇ ਰਾਤ ਬਾਰਾਂ ਵਜੇ ਤੱਕ। ਬਾਕੀ ਤੁਸੀਂ ਦੇਖ ਸਕਦੇ ਆ ਟੈਂਟ ਪੂਰਾ ਐਨ ਵਧੀਆ ਲੱਗਾ ਹੋਇਆ ਆ।
ਇੱਧਰ ਸਾਈਡ ਵੀ ਟੈਂਟ ਲੱਗ ਗਏ ਆ।
ਤੇ ਬਾਕੀ ਇੱਧਰ ਮਾਤਾ ਰਾਣੀ ਦੇ ਮੂਹਰੇ ਵੀ ਲੱਗ ਗਏ ਆ ਟੈਂਟ, ਮੰਦਿਰ ਦੇ ਮੂਹਰੇ, ਤੇ ਕਿਉਂਕਿ ਇੱਥੇ ਵੀ ਲੰਗਰ ਲੱਗਦਾ ਹਮੇਸ਼ਾ ਹੀ। ਤੇ ਬਾਕੀ ਲਾਈਟਿੰਗ ਦੇ ਨਾਲ ਦੇਖੋ ਕਿੰਨਾ ਪਿਆਰਾ ਲੱਗਦਾ ਪਿਆ ਮੰਦਿਰ।
ਆ ਪਿੱਛੇ ਵੀ ਲੱਗ ਗਿਆ।
ਹਾਂਜੀ, ਤੇ ਇੱਧਰ ਵੀ ਲੱਗ ਗਿਆ, ਇਹ ਕੋਟਕਪੁਰੇ ਵਾਲਿਆਂ ਦਾ ਲੰਗਰ ਆ ਸਾਲਾਨਾ। ਤੇ ਬਾਕੀ ਬੱਸਾਂ ਆ ਗਈਆਂ, ਲੰਗਰਾਂ ਦੀ ਤਿਆਰੀ ਹੋ ਗਈ ਆ
ਇੱਧਰ ਸਾਈਡ ਵੀ।
ਭਰ ਭਰ ਕੇ ਰਾਸ਼ਨ। ਤੇ ਇੱਧਰ ਝੂਲੇ ਵੀ ਲੱਗ ਗਏ ਆ। ਅਸੀਂ ਦੋ ਦਿਨ ਬਾਅਦ ਆਏ ਨਾ, ਕਾਫੀ ਤਿਆਰੀ ਹੋ ਗਈ ਆ ਨਾ।
ਹਾਂ, ਕਾਫੀ ਦੁਕਾਨ ਵੀ ਲੱਗ ਗਈ ਕਾਫੀ ਖਿਡੌਣੇ ਵਾਲੀ।
ਹੂੰ ਲਓ ਜੀ, ਇੱਧਰ ਖਿਡੌਣਿਆਂ ਦੀਆਂ ਦੁਕਾਨਾਂ ਵੀ ਲੱਗ ਗਈਆਂ, ਬੱਚਿਆਂ ਦੀਆਂ ਮੌਜਾਂ। ਬਾਕੀ ਉਦੋਂ ਇੱਧਰ ਸਫਾਈਆਂ ਸਫੂਈਆਂ ਹੁੰਦੀਆਂ ਸੀਗੀਆਂ ਹਜੇ ਹਨਾ, ਕਾਫੀ ਇੰਪਰੂਵ ਹੋ ਗਿਆ ਦੋ ਦਿਨ ਦੇ ਵਿੱਚ ਹੀ, ਕਾਫੀ ਤਿਆਰੀ ਹੋ ਗਈ ਆ ਹੁਣ ਤਾਂ। ਲਓ ਜੀ, ਤੇ ਇੱਧਰ ਵੀ ਛੱਤ ਪੈ ਗਈ ਆ, ਪਹਿਲਾਂ ਹੋਈ ਸੀਗੇ ਸਿਰਫ ਬਾਂਸ ਹੀ ਸੀਗੇ ਨਾ, ਤੇ ਇੱਧਰ ਉਹ ਪੈ ਗਈ ਆ ਹੁਣ ਛੱਤ, ਬੰਨ ਦਿੱਤੇ ਆ।
ਹਾਂ, ਆਹ ਦੇਖੋ
ਤੇ ਬਾਕੀ ਇਹ ਇੱਧਰ ਵੀ ਹੈਗਾ ਆ, ਛੱਬੀ ਅਤੇ ਸਤਾਈ ਤਰੀਕ ਨੂੰ ਲੱਗਣਾ ਆ ਮੇਲਾ।
ਇੱਥੇ ਲੱਗਣਾ ਵਾ।
ਔਰ ਛੱਬੀ ਤਰੀਕ ਨੂੰ ਹੈਗੀ ਆ ਕਿਸ਼ੋਰ ਸ਼ਰਮਾ ਐਂਡ ਪਾਰਟੀ ਹੁਸ਼ਿਆਰਪੁਰ, ਜਿਹੜੀ ਕਿ ਤੁਸੀਂ ਪਿਛਲੀ ਵੀਡੀਓ 'ਚ ਜਿਨ੍ਹਾਂ ਦੀ ਤੁਸੀਂ ਦੇਖੀ ਸੀ ਚੌਂਕੀ ਦੀ ਝਲਕ, ਉਹ ਤੇ ਪ੍ਰਿਆਵਤ ਸ਼ਰਮਾ ਚੰਬਾ ਤੋਂ ਹੈਗੇ ਛੱਬੀ ਤਰੀਕ ਨੂੰ। ਤੇ ਸਤਾਈ ਤਰੀਕ ਨੂੰ ਸ਼ਾਮ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਲੱਗੂਗੀ ਚੌਂਕੀ ਤੇ ਲੰਗਰ ਹੈਗਾ ਹੈ ਛੱਬੀ ਤੇ ਸਤਾਈ ਤਰੀਕ ਨੂੰ। ਇੱਧਰਲੇ ਪਾਸੇ ਇੱਧਰ ਵੀ ਹੈਗਾ ਆ ਪੱਚੀ, ਛੱਬੀ ਅਤੇ ਸਤਾਈ ਤਰੀਕ ਨੂੰ।
ਇੱਧਰ ਛੱਬੀ ਸਤਾਈ ਇਹ ਦੱਸਿਆ ਵਾ।
ਇਹ ਇਹ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ ਕਿ ਛੱਬੀ ਤਰੀਕ ਨੂੰ ਆ। ਬਾਕੀ ਲਓ ਜੀ, ਮਾਤਾ ਦੇ ਨਰਾਤਿਆਂ 'ਚ ਰਹਿ ਗਏ ਦਿਨ ਥੋੜੇ, ਤੇ ਕਿਹਨੂੰ ਕਿਹਨੂੰ ਐਕਸਾਈਟਮੈਂਟ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਕ ਗੱਲ ਹੋਰ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਧਰ ਵੀ ਲੱਗ ਗਿਆ
ਟੈਂਟ ਇੱਧਰ ਵੀ ਲੱਗ ਗਿਆ ਨਾ।
ਫਰੇਮ ਲੱਗ ਗਿਆ ਆ। ਦੁਕਾਨਾਂ ਤਾਂ ਤੁਹਾਨੂੰ ਦੱਸੀਆਂ ਹੀ ਸੀਗੀਆਂ ਪਹਿਲਾਂ ਕਿ ਲੱਗ ਗਈਆਂ ਹਨਾ। ਤੇ ਇੱਧਰ ਵੀ ਸ਼ਾਪਸ ਹੀ ਲੱਗਣੀਆਂ ਆ ਸਾਹਮਣੇ ਜਿਹੜੇ ਆਇਆ ਨਾ ਬੈਂਬੂ ਲੱਗੇ ਹੋ ਆ।
ਆ ਇੱਧਰ ਵੀ ਆ।
ਇੱਧਰ ਵੀ ਆ ਟੈਂਪ ਟਰੈਂਪੋਲਿਨ ਲੱਗ ਗਿਆ ਆ। ਬਸ ਅਸੀਂ ਹੁਣ ਪੁੱਜ ਚੱਲੇ ਆ ਜੇਸੀਟੀ ਕੋਲ। ਤੇ ਇੱਧਰ ਮਾਤਾ ਬਗਲਾ ਮੁਖੀ ਦੇ ਮੋਰੇ ਜਿਹੜਾ ਟੈਂਟ, ਸੌਰੀ, ਫਰੇਮ ਲੱਗਾ ਸੀ ਨਾ, ਤੇ ਉਹਦੇ ਉੱਤੇ ਵੀ ਛੱਤ ਪੈ ਗਈ ਆ। ਤੇ ਤਿਆਰੀਆਂ ਹੋ ਗਈਆਂ ਬਸ ਮੁਕੰਮਲ ਪੂਰੀਆਂ ਪੂਰੀਆਂ। ਤੇ ਬਾਕੀ ਸੰਗਤ ਜੀ, ਤੁਸੀਂ ਸਾਰੇ ਜਾਣੇ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਤੇ ਬਸ ਇੰਨੀ ਕੁ ਰਿਕੁਐਸਟ ਆ ਕਿ ਤੁਸੀਂ ਵੀਡੀਓ ਜੇ ਦੇਖ ਲੈਂਦੇ ਆ, ਲਾਈਕ ਵੀ ਕਰ ਦਿੰਦੇ, ਕਮੈਂਟ ਵੀ ਕਰ ਦਿੰਦੇ, ਬਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਚਲੋ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਆ ਹਨਾ। ਤੇ ਬਸ ਇੰਨੀ ਕੁ ਰਿਕੁਐਸਟ ਆ, ਤੇ ਕਬੂਲ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ, ਠੀਕ ਆ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅਸੀਂ ਪੁੱਜ ਗਏ ਆ ਚੌਹਾਲ ਦੀ ਪਹਿਲੀ ਚੜ੍ਹਾਈ ਤੇ। ਤੇ ਰਾਤ ਨੂੰ ਲਾਈਟਿੰਗ ਵਗੈਰਾ ਹੋਰ ਦੋ ਦਿਨ ਰੁਕੋ ਤੇ ਬਾਕੀ ਦੇਖਿਓ। ਲਾਈਟਿੰਗ ਨਾਲ ਇੰਨਾ ਸੋਹਣਾ ਲੱਗਣਾ ਇਹਨੇ ਇਹੀ ਰਸਤਾ। ਤੇ ਬਾਕੀ ਆ ਵੀ ਲੱਗ ਗਏ ਆ ਫਰੇਮ ਇੱਥੇ ਸ਼ਰਮੇ ਢਾਬੇ ਕੋਲ, ਜਿਹੜਾ ਲੰਗਰ ਲੱਗਦਾ ਹੁੰਦਾ ਹਮੇਸ਼ਾ ਹੀ। ਤੇ ਬਸ ਆ ਇੱਕ ਦੋ ਦਿਨ ਹੀ ਹੋਰ ਆ, ਤੇ ਪੱਚੀ ਤਰੀਕ ਨੂੰ ਤੁਹਾਨੂੰ ਕੋਈ ਦੁਕਾਨ ਢਾਬਾ ਇੱਥੇ ਓਪਨ ਨਹੀਂ ਦਿਸਣਾ, ਸਾਰੇ ਆਫ ਹੋ ਜਾਂਦੇ ਆ ਕਿਉਂਕਿ ਮਾਤਾ ਦੇ ਲੰਗਰ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਤਾਂ ਇੱਧਰ ਵੀ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਆ ਪੀਰਾਂ ਦੀ ਜਗ੍ਹਾ ਦੇ ਕੋਲ। ਤੇ ਬਾਕੀ ਹੁਣ ਤੁਹਾਨੂੰ ਅਸੀਂ ਡੇਲੀ ਤੇ ਡੇਲੀ ਅਪਡੇਟ ਦਿੰਦੀ ਰਵਾਂਗੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਇੱਕ ਵਾਰ ਤੁਹਾਨੂੰ ਫੇਰ ਕਹਿ ਦਿੱਤਾ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਬਾਕੀ ਤੁਹਾਨੂੰ ਹੁਣ ਡੇਲੀ ਅਪਡੇਟ ਮਿਲਿਆ ਕਰੂਗੀ ਕਿੱਦਾਂ ਸਾਰਾ ਕੁਝ, ਤੇ ਬਾਕੀ ਏਦਾਂ ਹੀ ਵੀਡੀਓਜ਼ ਦੇ ਨਾਲ ਬਣੇ ਰਿਹਾ ਕਰੋ।
ਲਓ ਜੀ, ਤੇ ਇਹ ਵੀ ਹੈਗਾ ਪੱਚੀ, ਛੱਬੀ ਅਤੇ ਸਤਾਈ ਤਰੀਕ ਨੂੰ ਲੱਗਣਾ ਹੈ ਦੂਸਰਾ ਲੰਗਰ ਚੌਹਾਲ ਡੈਮ ਦੇ ਉੱਤੇ ਬਿਲਕੁਲ।
ਹਾਲ ਡੈਮ ਦੇ ਉੱਤੇ,
ਜਦੋਂ ਅਸੀਂ ਆਉਂਦੇ ਹਾਂ, ਸਾਹਮਣੇ ਪੂਰੀ ਲੋਕੇਸ਼ਨ ਦੀਦੀ ਹੈ ਜਿੱਥੋਂ ਤੇ ਮੋੜ ਦੇ ਉੱਤੇ।
ਮੋੜ ਦੇ ਉੱਤੇ ਆ ਵੀ ਦੇਖੋ ਪੋਸਟਰ ਲੱਗ ਗਿਆ ਵਾ।
ਇਹ ਤਾਂ ਨਵਰਾਤਰੀ ਦੀਆਂ ਉਹ ਦਿੱਤੀਆਂ ਸ਼ੁਭਕਾਮਨਾਏਂ।
ਫਿਰ ਰਾਤ ਦੇ ਸਮੇਂ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵਾ, ਪਤਾ ਮੇਰੀ ਬਾਤ ਸੁਣਦੀ ਕਿ ਨਹੀਂ ਸੁਣਦੀ ਹਵਾ ਕਰਕੇ, ਕਿ ਕਿਉਂਕਿ ਆ ਮਤਲਬ ਜਾਨਵਰ ਪਸ਼ੂ ਆ ਨਾ, ਧਿਆਨ ਨਾਲ ਦੇਖ ਕੇ ਕ੍ਰੋਸ ਕਰਨਾ ਵਾ, ਕਿਉਂਕਿ ਜਗਦਾ ਕੋਈ ਜਾਨਵਰ ਉੱਤੇ ਹੀ ਆ, ਗਾਉ ਮਾਤਾ ਹੋ ਗਈ ਹੈ ਨਾ, ਤੇ ਬਿਲਕੁਲ ਦੇਖ ਕੇ ਆਰਾਮ ਨਾਲ ਹੌਲੀ ਹੌਲੀ ਬਾਈਕ ਚਲਾਉਣੀ ਆ।
ਹਾਂ,
ਤੇ ਕਿਉਂਕਿ ਕਈ ਵਾਰੀ ਜਾਨਵਰ ਦੇਖੋ ਸਾਹਮਣੇ ਤੇ ਰੋਡ ਦੇ ਉੱਤੇ ਖੜੇ ਹੁੰਦੇ ਆ, ਹੌਲੀ ਹੌਲੀ ਆਣਾ ਮੇਰੇ ਭੈਣ ਭਰਾ ਜਿੰਨੇ ਵੀ ਹਨਾ, ਆਪਣਾ ਧਿਆਨ ਰੱਖਣਾ ਵਾ। ਤੇ ਇੱਧਰ ਵੀ ਲੰਗਰ ਦਾ ਪੋਸਟਰ ਲੱਗਾ ਦੇਖੋ ਜੀ।
ਇਹ ਹੈਗਾ ਆ ਛੱਬੀ ਤਰੀਕ ਨੂੰ ਲੁਧਿਆਣੇ ਵਾਲਿਆਂ ਵੱਲੋਂ ਲਗਾਇਆ ਜਾ ਰਿਹਾ। ਛੱਬੀ ਤਰੀਕ ਨੂੰ ਲੱਗਣਾ ਹੈ ਇੱਥੇ ਲੰਗਰ। ਤੇ ਬਾਕੀ ਹਜੇ ਅੱਗੇ ਅੱਗੇ ਬਹੁਤ ਜ਼ਿਆਦਾ ਲੰਗਰ ਲੱਗਣੇ ਆ, ਤੁਹਾਨੂੰ ਸਾਰੇ ਲੰਗਰਾਂ ਦੀ ਇਨਫੋਰਮੇਸ਼ਨ ਦਵਾਂਗੇ, ਠੀਕ ਆ। ਉਸ ਲਈ ਫੇਰ ਇੱਕੋ ਹੀ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਆ। ਤੇ ਵੀਡੀਓ ਨਾਲ ਬਣੇ ਰਹੋ, ਜਦੋਂ ਵੀ ਨੋਟੀਫਿਕੇਸ਼ਨ ਆਉਂਦਾ ਆ ਜਾ ਕੇ ਤੁਸੀਂ ਵੀਡੀਓ ਚੈੱਕ ਕਰ ਲਿਓ, ਠੀਕ ਆ। ਤੇ ਬਾਕੀ ਹੁਣ ਤੁਹਾਨੂੰ ਅਗਲੇ ਜਿੰਨੇ ਨਰਾਤੇ ਆ ਸਾਰਿਆਂ ਦੀ ਡੇਲੀ ਅਪਡੇਟ ਮਿਲਿਆ ਕਰੂਗੀ। ਤੇ ਬਾਕੀ ਸੰਗਤ ਜੀ, ਇੱਥੇ ਸ਼ਨੀਵਾਰ ਤੇ ਐਤਵਾਰ ਦੋ ਦਿਨ ਬਹੁਤ ਭਾਰੀ ਲੰਗਰ ਰਹੇ ਆ, ਠੀਕ ਆ। ਤੇ ਹੁਣ ਇਧਰੋਂ ਸਮਾਪਤੀ ਆ ਤੇ ਸਫਾਈਆਂ ਹੋ ਰਹੀਆਂ ਆ ਬਿਲਕੁਲ।
ਤੇ ਸੰਗਤਾਂ ਤੁਰੀਆਂ ਪੈਦਲ ਯਾਤਰਾ ਕਰਦੇ ਪਏ ਯਾਰ, ਸੰਗਤਾਂ ਦੇਖੋ ਜੀ ਪੈਦਲ ਯਾਤਰਾ ਚੱਲਦੀ ਪਈ ਹੈ।
ਬਾਕੀ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਮਾਨ ਵਗੈਰਾ ਸ਼ਿਫਟ ਹੋਣ ਲੱਗ ਗਏ ਆ ਲੰਗਰਾਂ ਦੇ ਲਈ।
ਸੰਗਤਾਂ ਤੁਰਦੀ
ਉਹ ਪਿੱਛੇ ਲੱਗ ਗਿਆ ਨਾ ਉਹ।
ਸਾਰੇ ਫੇਰ ਵੀ ਕੰਮ ਕਾਰ ਵੀ ਆ ਤੁਰਦੇ ਲੋਕ ਆ।
ਲਓ ਲਓ ਜੀ, ਤੇ ਸੰਗਤਾਂ ਜਾ ਰਹੀਆਂ ਪੈਦਲ ਯਾਤਰਾ ਲਈ।
ਆ ਵੀ ਉਹਦੇ ਛੱਡ ਬੈਠ ਗਿਆ,
ਤੇ ਬਾਕੀ ਇੱਧਰ ਵੀ ਲੰਗਰ ਲੱਗ ਗਏ ਆ। ਲਓ ਜੀ, ਤੇ ਮਾਤਾ ਦੇ ਭਗਤ ਜਾ ਰਹੇ ਆ ਪੈਦਲ। ਲਓ ਜੀ, ਤੇ ਇੱਧਰ ਵੀ ਲੱਗ ਗਿਆ ਆ ਪੂਰਾ ਟੈਂਟ। ਤੇ ਗੱਡੀਆਂ ਦੇਖੋ ਕਿੰਨੀਆਂ ਆਉਂਦੀਆਂ ਉਧਰੋਂ, ਬਹੁਤ ਟ੍ਰੈਫਿਕ ਆ ਨਾ ਇਸ ਟਾਈਮ। ਤੇ ਬਾਕੀ ਇੱਕ ਤੁਸੀਂ ਹੋਰ ਨੋਟ ਕਰੋਗੇ ਅੱਜ ਦੀ ਵੀਡੀਓ 'ਚ, ਤੇ ਹੁਸ਼ਿਆਰਪੁਰ ਤੋਂ ਲੈ ਕੇ ਪੂਰਾ chintpurni ਰੋਡ ਤੱਕ ਮਨੀ ਲਾਡਲੇ ਦਾ ਭਜਨ ਆਇਆ ਚਿੰਤਾਪੁਰਨੀ ਨਾਲ ਨਾਲ, ਸਾਰੇ ਹੀ ਪੋਸਟਰ ਲੱਗੇ ਆ ਸਾਰੇ ਹੀ। ਤੇ ਬਾਕੀ ਕਿਹਨੇ ਕਿਹਨੇ ਨੇ ਸੁਣ ਲਿਆ ਕਮੈਂਟ ਕਰਕੇ ਦੱਸਿਓ ਭਜਨ। ਅਸੀਂ ਤਾਂ ਸੁਣ ਲਿਆ, ਮੈਂ ਜਿੱਥੇ ਜਾਵਾਂ ਮੇਰੀ ਚਿੰਤਾਪੁਰਨੀ ਮੇਰੇ ਨਾਲ ਨਾਲ। ਤੇ ਇੱਧਰ ਵੀ ਲੱਗ ਗਏ ਆ ਟੈਂਟ ਮਾਤਾ ਰਾਣੀ ਦੀ ਕਿਰਪਾ ਦੇ ਨਾਲ।
ਇੱਧਰ ਵੀ ਟੈਂਟ ਲੱਗ ਗਿਆ।
ਸਾਡਾ ਸਪੈਸ਼ਲ ਵੀਡੀਓ ਬਣਾਉਣ ਦਾ ਮਕਸਦ ਇਹ ਸੀ, ਇੱਕ ਦੇਖੋ ਆਹ ਟੈਂਟ ਲੱਗੇ ਹੋਏ ਆ। ਸਾਡੇ ਨਾਲ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀ ਕਿ ਜਿੱਦਾਂ ਸ਼ਾਮ ਦੇ ਟਾਈਮ ਕਈਆਂ ਨੂੰ ਹੁੰਦਾ ਵਾ, ਦੇਖੋ ਉੱਧਰ ਵੀ ਪਹਿਲਾਂ ਟੈਂਟ ਟੁੰਟ ਲੱਗ ਚੁੱਕੇ ਆ, ਨਾਲ ਦੀ ਨਾਲ ਤੁਹਾਨੂੰ ਦੱਸੀ ਜਾਂਦੇ ਆ ਕਿ ਲੋਕੀ ਮੋਸਟਲੀ ਮਤਲਬ ਸ਼ਾਮ ਨੂੰ ਤੁਰਦੇ ਕਿ ਨਹੀਂ ਤੁਰਦੇ। ਕਈ ਪੁੱਛਦੇ ਕਿ ਭਾਈ ਪੈਦਲ ਯਾਤਰਾ ਮਤਲਬ ਲੋਕੀ ਜਾਣਾ ਸ਼ੁਰੂ ਕਰ ਗਏ ਕਿ ਨਹੀਂ ਕਰ ਗਏ। ਇਸ ਕਰਕੇ ਆਪਾਂ ਸ਼ਾਮ ਨੂੰ ਆਏ ਤੇ ਦੇਖਦੇ ਪਏ ਸੀ ਕਿ ਪੈਦਲ ਯਾਤਰਾ ਸੰਗਤਾਂ ਤੁਰੀਆਂ ਹੋਈਆਂ, ਰਾਤ ਨੂੰ ਵੀ ਪੈਦਲ ਯਾਤਰਾ ਕਰਦੇ ਪਏ ਆ, ਤੁਸੀਂ ਦੇਖਦੇ ਆ ਨਾਲ ਦੀ ਨਾਲ ਵੀਡੀਓ ਦੇ ਵਿੱਚ। ਤੇ ਹਨੇਰਾ ਜ਼ਰੂਰ ਹੋਇਆ ਵਾ ਤੇ ਥੋੜਾ ਬਹੁਤਾ ਕੰਪਰੋਮਾਈਜ਼ ਕਰ ਲਿਓ ਵੀਡੀਓ ਦੀ ਕਲੈਰਿਟੀ ਦਾ, ਤੁਹਾਨੂੰ ਪਤਾ ਹਨੇਰੇ 'ਚ ਥੋੜਾ ਏਦਾਂ ਹੀ ਆ। ਤੇ ਚਲੋ ਬਾਕੀ ਨਾਲ ਦੇ ਤਾਂ ਐਣੀ ਗਾਈਡ ਕਰ ਦਿੰਦੇ ਆ।
ਇਹ ਦੇਖੋ ਭਜਨ ਦਾ ਪੋਸਟਰ, ਇਹ ਉੱਥੋਂ ਲੈ ਕੇ ਇੱਥੇ ਤੱਕ ਲੱਗੇ ਆ ਤੇ ਬਾਕੀ ਅੱਗੇ ਵੀ ਪੂਰੇ ਰੋਡ ਤੇ ਲੱਗੇ ਹੋਣੇ ਆ ਮਾਤਾ ਰਾਣੀ ਦੇ ਨਿਊ ਭਜਨ ਦੇ ਪੋਸਟਰ। ਲਓ ਜੀ, ਤੇ ਮਾਤਾ ਰਾਣੀ ਦੀ ਝੰਡੀ ਫੜ ਕੇ ਭਗਤ ਜਾ ਰਹੇ ਆ। ਇਹ ਸਾਰੇ ਜਾਣੇ ਜਾ ਰਹੇ ਆ ਨਾ। ਲਓ ਤੇ ਇੱਧਰ ਵੀ ਲੱਗ ਗਿਆ, ਹੁਣ ਇੱਧਰਲੇ ਪਾਸੇ ਵੀ ਲੱਗ ਗਿਆ। ਤੇ ਲਓ ਜੀ ਸੰਗਤ ਜੀ, ਇੱਧਰ ਵੀ ਦੇਖੋ ਕਿੱਦਾਂ ਪੂਰਾ ਪਾਣੀ ਦੇ ਨਾਲ ਨੌ ਰੁਪਈਆ। ਬਸ ਇੰਨਾ ਕੁ ਥੋੜਾ ਜਿਹਾ ਤੁਸੀਂ ਆਉਂਦੇ ਜਾਂਦੇ ਧਿਆਨ ਰੱਖਣਾ ਆ।
ਸੰਗਤਾਂ ਨੇ ਚਲੋ ਤਾਂ ਕਿ ਖੁਦ ਸਾਈਡ ਪਾਈਆਂ ਬੋਰੇ ਰੱਖੇ ਆ।
ਬਾਕੀ ਇਹ ਆ ਕਿ ਇਨਫੋਰਮੇਸ਼ਨ ਦੇ ਲਈ ਵੈਸੇ ਮ, ਇੰਤਜ਼ਾਮ ਤਾਂ ਪੂਰੇ ਆ, ਬਟ ਆਪਣੀ ਸੇਫਟੀ ਜਿਹੜੀ ਉਹ ਵੀ ਤੁਸੀਂ ਪੂਰੀ ਰੱਖਣੀ ਆ। ਤੇ ਬਾਕੀ ਇਦਾਂ ਨੌ ਰੁਪਏ ਆ ਪਾਣੀ ਵਗੈਰਾ ਦੇ ਨਾਲ, ਤੇ ਉਹ ਥੋੜੀ ਬਹੁਤੀ ਸੈਟਿੰਗ ਹੋ ਹੀ ਜਾਂਦੀ ਆ, ਤੁਹਾਨੂੰ ਪਤਾ।
ਤੇ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਤੇ ਅੱਜ ਸਾਡੇ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਕਿ ਆਪਾਂ ਤੁਹਾਨੂੰ ਦੱਸ ਸਕੀਏ, ਕਿਉਂਕਿ ਕਈ ਸਾਡੇ ਵੀਰ ਭੈਣ ਭਰਾ ਦਾ ਮੈਸੇਜ ਆਉਂਦਾ ਸੀ ਕਿ ਭਾਜੀ ਕਿ ਚਾਲੇ ਚੱਲਣੇ ਸ਼ੁਰੂ ਹੋਏ ਕਿ ਨਹੀਂ, ਲੋਕੀ ਜਾਣਾ ਸ਼ੁਰੂ ਹੋਏ ਕਿ ਨਹੀਂ। ਤੇ ਤਕਰੀਬਨ ਆਪਾਂ ਸਵੇਰੇ ਦੇ ਜਿਹੜੇ ਪਹਿਲਾ ਬਲੌਗ ਪਾਇਆ ਸਵੇਰ ਦਾ ਪਾਇਆ ਸੀ ਕਿ ਸਾਰਾ ਤੁਹਾਨੂੰ ਡਿਟੇਲ ਦੱਸੀ ਸੀ। ਤੇ ਉਹ ਵੀ ਉਸ ਤੋਂ ਬਾਅਦ ਆਪਾਂ ਨੈਕਸਟ ਬਲੌਗ ਸੋਚਿਆ ਕਿ ਚਲੋ ਸ਼ਾਮ ਦਾ ਪਾਉਂਦੇ ਹਨਾ, ਤੁਹਾਨੂੰ ਸ਼ਾਮ ਦੀ ਇਨਫੋਰਮੇਸ਼ਨ ਮਿਲ ਜੂਗੀ ਕਿ ਸ਼ਾਮੀ ਕੇ ਲੋਕੀ ਤੁਰਦੇ ਕਿ ਨਹੀਂ ਤੁਰਦੇ, ਤਾਂ ਕਿ ਹਨੇਰੇ ਤੁਰਦੇ ਆ ਨਾ ਲੋਕੀ ਹਨਾ ਸ਼ਾਮ ਨੂੰ। ਤੇ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ ਕਿ ਕਾਫੀ ਸੰਗਤਾਂ ਸ਼ਾਮ ਨੂੰ ਮਾਤਾ ਦੇ ਚਾਲੇ ਤੁਰੇ ਹੋਏ ਆ ਤੇ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ। ਕਈ ਨਵਰਾਤਿਆਂ ਤੋਂ ਪਹਿਲਾਂ ਪਹਿਲਾਂ ਲੋਕੀ ਮੱਥਾ ਟੇਕਣ ਜਾਂਦੇ, ਜਿੱਦਾਂ ਕਿ ਇਹਦੇ ਮਤਲਬ ਤੁਹਾਨੂੰ ਪਤਾ ਸ਼ਰਧਾ ਹਿਸਾਬ ਨਾਲ ਕੋਈ ਪੈਦਲ ਯਾਤਰਾ ਕਰਦਾ, ਕੋਈ ਸਾਈਕਲ ਤੇ ਜਾਂਦਾ ਹਨਾ। ਥੋੜਾ ਹਨੇਰਾ ਜ਼ਰੂਰ ਜ਼ਿਆਦਾ ਹੋ ਗਿਆ ਸੀ, ਬਟ ਆਪਾਂ ਫਿਰ ਵੀ ਵਿੱਚ ਵੀਡੀਓ 'ਚ ਕੈਪਚਰ ਕੀਤਾ ਵਾ ਤੇ ਤੇ ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਤੇ ਬਾਕੀ ਲੰਗਰਾਂ ਦੀ ਤੁਹਾਨੂੰ ਨਾਲ ਨਾਲ ਦੱਸੀ ਜਾਂਦੇ ਕਿ ਆਪਣੇ ਹੁਸ਼ਿਆਰਪੁਰ ਜਿੱਦੇ ਹੀ ਮਾਤਾ ਚਿੰਤਪੁਰਨੀ ਰੋਡ ਨੂੰ ਚੜ੍ਹਦੇ ਆ, ਚੌਹਾਲ ਤੋਂ ਹੀ ਲੰਗਰਾਂ ਦੇ ਟੈਂਟ ਲੱਗ ਚੁੱਕੇ ਆ। ਟੈਂਟ ਬਿਲਕੁਲ ਮਤਲਬ ਪੱਚੀ ਤਰੀਕ ਨੂੰ ਲੰਗਰ ਆਲਮੋਸਟ ਉਥੋਂ ਸਟਾਰਟ ਹੀ ਆ। ਤੇ ਬਾਕੀ ਇਹ ਸੀ ਅੱਜ ਦੀ ਕੁਝ ਵੀਡੀਓ। ਬਾਕੀ ਕਿੱਦਾਂ ਲੱਗੀ ਵੀਡੀਓ ਜਰੂਰ ਕਮੈਂਟ ਕਰਕੇ ਦੱਸੋ, ਸ਼ੇਅਰ ਜਰੂਰ ਕਰਿਓ ਵੀਡੀਓ ਨੂੰ। ਤੇ ਆਪਾਂ ਵੀ ਹੁਣ ਥੋੜਾ ਹਨੇਰਾ ਹੋਇਆ, ਤਕਰੀਬਨ ਸਾਨੂੰ ਉਹੀ ਨੌ ਦਸ ਵੱਜ ਗਏ ਆ, ਇਹ ਹਾਂ ਦਸ ਵੱਜ ਚੁੱਕੇ ਆ। ਤੇ ਆਪਾਂ ਹਜੇ ਆਏ ਥੋੜਾ ਟਾਈਮ ਹੀ ਹੋਇਆ ਆਏ ਨੂੰ, ਤੇ ਆਂਦੇ ਮੈਂ ਚਲੋ ਵੀਡੀਓ ਐਂਡ ਕਰਦੇ, ਹਨੇਰਾ ਕੋਈ ਕਾਫੀ ਜ਼ਿਆਦਾ ਹੋ ਗਿਆ ਸੀ। ਤੇ I hope ਤੁਸੀਂ ਸਾਰਿਆਂ ਨੇ ਖੂਬ ਇੰਜੋਏ ਕੀਤਾ ਹੋਣਾ। ਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਨਵਰਾਤਰੇ ਤੁਹਾਨੂੰ ਸਾਰੇ ਮਾਤਾ ਰਾਣੀ ਦੇ ਦਰਸ਼ਨ ਕਰਾਵਾਂਗੇ। ਤੇ ਤੁਹਾਨੂੰ ਨੈਕਸਟ ਵਲੋਗ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।